Hello students, YouTube channel Socio Classes ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਆਪਣੇ ਇਸ ਵੀਡੀਓ ਵਿੱਚ MA Punjabi 1st semester ਪਰਚਾ ਤੀਜਾ (ਆਪਸ਼ਨ ਦੂਜੀ) ਦੇ ਮੋਸਟ ਇੰਪੋਰਟੈਂਟ ਕੁਐਸਚਨਸ ਡਿਸਕਸ ਕਰਨ ਜਾ ਰਹੇ ਹਾਂ। Name of the paper is ਗੁਰਮਤਿ ਅਤੇ ਸੂਫੀ ਕਾਵਿ। ਇਸ ਪੇਪਰ ਦਾ ਨਾਮ ਗੁਰਮਤਿ ਅਤੇ ਸੂਫੀ ਕਾਵਿ ਹੈ। ਇਹ ਕੁਐਸਚਨ, ਇੰਪੋਰਟੈਂਟ ਕੁਐਸਚਨਸ ਤੁਹਾਡੇ ਸਿਲੇਬਸ ਦੇ ਅਕੋਰਡਿੰਗ ਹੀ ਬਣਾਏ ਗਏ ਹਨ। ਜਿਸ ਤਰ੍ਹਾਂ ਕਿ ਤੁਹਾਡਾ ਸਿਲੇਬਸ ਹੋਏਗਾ, ਉਸੇ ਤਰ੍ਹਾਂ ਹੀ ਇਹ ਤਿਆਰ ਕੀਤੇ ਗਏ ਹਨ। ਇਸ ਦੇ ਵਿੱਚ ਸ਼ਾਰਟ ਕੁਐਸਚਨਸ ਵੀ ਹੋਣਗੇ, ਲੇਕਿਨ ਇਸ ਵੀਡੀਓ ਦੇ ਵਿੱਚ ਲੌਂਗ ਕੁਐਸਚਨਸ ਹੀ ਸ਼ਾਮਿਲ ਕੀਤੇ ਗਏ ਹਨ। ਸ਼ਾਰਟ ਕੁਐਸਚਨਸ ਨੂੰ ਇਸ ਦੇ ਵਿੱਚ ਨਹੀਂ ਐਡ ਕੀਤਾ ਗਿਆ। ਇਸ ਦੇ ਵਿੱਚ ਇਸ ਦੇ ਮੈਕਸਿਮਮ ਮਾਰਕਸ 80 ਹੋਣਗੇ। ਪੇਪਰ ਦੇ ਤਿੰਨ ਭਾਗ, ਪਹਿਲੇ ਭਾਗ ਵਿੱਚ ਇੱਕ ਅਤੇ ਦੂਜੇ ਭਾਗ ਵਿੱਚੋਂ ਤਿੰਨ ਪ੍ਰਸ਼ਨ ਕਰਨੇ ਹਨ। ਤੀਸਰਾ ਸ਼ਾਰਟ ਕੁਐਸਚਨਸ ਦਾ ਭਾਗ ਲਾਜ਼ਮੀ ਹੋਵੇਗਾ, ਜਿਸ ਦੇ ਵਿੱਚ 12 ਕੁਐਸਚਨ ਤੁਹਾਨੂੰ ਪੁੱਛੇ ਜਾਣਗੇ ਸ਼ਾਰਟ, ਜਿਸ ਦੇ 10 ਦਾ ਤੁਸੀਂ ਆਨਸਰ ਦੇਣਾ ਹੋਵੇਗਾ, ਦੋ ਦੋ ਨੰਬਰ ਦਾ ਹੋਏਗਾ। 20 ਮਾਰਕਸ ਦੇ ਸ਼ਾਰਟ ਕੁਐਸਚਨਸ। ਲੌਂਗ ਕੁਐਸਚਨ ਭਾਗ ਪਹਿਲੇ ਦੇ ਵਿੱਚ ਦੋ ਕੁਐਸਚਨ ਤੁਹਾਨੂੰ ਪੁੱਛੇ ਜਾਣਗੇ, ਜਿਸ ਦੇ ਵਿੱਚੋਂ ਕਿਸੇ ਇੱਕ ਦਾ ਤੁਸੀਂ ਆਨਸਰ ਦੇਣਾ, 15 ਮਾਰਕਸ ਦਾ ਹੋਏਗਾ। ਭਾਗ ਦੂਜੇ ਦੇ ਵਿੱਚ ਤੁਹਾਨੂੰ 6 ਕੁਐਸਚਨ ਪੁੱਛੇ ਜਾਣਗੇ, ਕਿਸੇ ਤਿੰਨ ਦਾ ਤੁਸੀਂ ਆਨਸਰ ਦੇਣਾ ਹੋਏਗਾ। ਹਾਂਜੀ, ਇਹ ਇੰਪੋਰਟੈਂਟ ਕੁਐਸਚਨਸ ਇਸ ਤਰ੍ਹਾਂ ਹਨ। ਪਹਿਲਾ ਭਾਗ, ਤਸੱਵੁਫ ਕੀ ਹੈ? ਪੰਜਾਬੀ ਸੂਫੀ ਕਾਵਿ ਧਾਰਾ ਵਿੱਚ ਰਹੱਸਵਾਦੀ ਚਿੰਤਨ ਦੇ ਮੁੱਖ ਪੱਖਾਂ ਤੇ ਚਰਚਾ ਕਰੋ। ਐਂਡ ਨੈਕਸਟ ਹੈ, ਗੁਰਮਤਿ ਕਾਵਿ ਦੀ ਵਾਰ ਅਤੇ ਵੀਰ ਕਾਵਿ ਦੀ ਵਾਰ ਦਾ ਤੁਲਨਾਤਮਕ ਅਧਿਐਨ ਪੇਸ਼ ਕਰੋ। ਨੈਕਸਟ ਹੈ, ਸੂਫੀ ਕਾਵਿ ਦੇ ਪ੍ਰਮੁੱਖ ਸਰੋਕਾਰਾਂ ਬਾਰੇ ਚਰਚਾ ਕਰੋ। ਹਾਂਜੀ ਸਟੂਡੈਂਟਸ, ਇਸ ਦੇ ਨਾਲ ਸੰਬੰਧਿਤ ਗੁਰਮਤਿ ਕਾਵਿ, ਸੂਫੀ ਕਾਵਿ, ਵੀਰ ਕਾਵਿ ਨਾਲ ਸੰਬੰਧਿਤ ਤੁਹਾਨੂੰ ਕੁਝ ਕੁਐਸਚਨਸ ਦੇ ਵੀਡੀਓ ਵੀ ਇੱਥੋਂ ਹੀ ਮਿਲ ਜਾਣਗੇ। ਉੱਥੋਂ ਵੀ ਤੁਸੀਂ ਆਪਣੇ ਪੇਪਰ ਦੀ ਤਿਆਰੀ ਕਰ ਸਕਦੇ ਹੋ। ਨੈਕਸਟ ਹੈ, ਗੁਰਮਤਿ ਕਾਵਿ ਵਿੱਚ ਮੱਧਕਾਲੀ ਪੰਜਾਬੀ ਸਮਾਜ ਦਾ ਜੋ ਬਿੰਬ ਬਣਦਾ ਹੈ, ਉਸ ਬਾਰੇ ਚਰਚਾ ਕਰੋ। ਐਂਡ ਨੈਕਸਟ ਹੈ, ਮੱਧਕਾਲੀ ਕਵਿਤਾ ਦੀਆਂ ਪ੍ਰਵਿਰਤੀਆਂ ਦੱਸਦੇ ਹੋਏ ਹਰੇਕ ਪ੍ਰਵਿਰਤੀ ਦੀਆਂ ਖਾਸ-ਖਾਸ ਵਿਸ਼ੇਸ਼ਤਾਵਾਂ ਬਿਆਨ ਕਰੋ। ਨੈਕਸਟ ਕੁਐਸਚਨ, ਮੱਧਕਾਲ ਵਿੱਚ ਉਪਜੇ ਵੀਰ ਕਾਵਿ ਦੇ ਇਤਿਹਾਸ ਦਾ ਸੰਖੇਪ ਪਰਿਚੈ ਦਿਓ। ਐਂਡ ਨੈਕਸਟ ਹੈ, ਸੂਫੀ ਦਰਸ਼ਨ ਦੇ ਇਸਲਾਮ ਨਾਲ ਸੰਵਾਦ ਦੇ ਮੂਲ ਸਰੋਕਾਰ ਕਿਹੜੇ ਹਨ, ਚਰਚਾ ਕਰੋ। ਐਂਡ then ਗੁਰਮਤਿ ਕਾਵਿ ਵਿੱਚ ਮੱਧਕਾਲੀ ਪੰਜਾਬੀ ਸੱਭਿਆਚਾਰ ਦਾ ਵਡਮੁੱਲਾ ਖਜ਼ਾਨਾ ਹੈ, ਚਰਚਾ ਕਰੋ। ਐਂਡ ਨੈਕਸਟ ਹੈ, ਮੱਧਕਾਲੀ ਪੰਜਾਬੀ ਕਾਵਿ ਧਾਰਾਵਾਂ ਦੀ ਸੰਖੇਪ ਜਾਣ ਪਛਾਣ ਦਿੰਦੇ ਹੋਏ ਇਹਨਾਂ ਧਾਰਾਵਾਂ ਵਿੱਚ ਗੁਰਮਤਿ ਕਾਵਿ ਦਾ ਸਥਾਨ ਨਿਸ਼ਚਿਤ ਕਰੋ। ਐਂਡ ਨੈਕਸਟ, ਮੱਧਕਾਲੀ ਕਾਵਿ ਦੀਆਂ ਪ੍ਰਸਿੱਧ ਕਾਵਿ ਧਾਰਾਵਾਂ ਦੇ ਕਾਵਿ ਸ਼ਾਸਤਰੀ ਪਰਿਪੇਖ ਦਾ ਅਧਿਐਨ ਕਰੋ। ਐਂਡ ਨੈਕਸਟ ਹੈ, ਪੰਜਾਬੀ ਸੂਫੀ ਕਾਵਿ ਵਿਚਲੇ ਪ੍ਰਮੁੱਖ ਦਾਰਸ਼ਨਿਕ ਸੰਕਲਪਾਂ ਬਾਰੇ ਤੁਸੀਂ ਕੀ ਜਾਣਦੇ ਹੋ? ਉਦਾਹਰਨਾਂ ਸਹਿਤ ਉੱਤਰ ਦਿਓ।
ਐਂਡ ਨੈਕਸਟ ਹੈ, ਮੱਧਕਾਲੀ ਬੀਰ ਕਾਵਿ ਦੇ ਹਵਾਲੇ ਨਾਲ ਗੁਰੂ ਨਾਨਕ ਦੇਵ ਜੀ ਤੇ ਭਾਈ ਗੁਰਦਾਸ ਦੀਆਂ ਵਾਰਾਂ ਦੀ ਵਿਲੱਖਣਤਾ ਬਾਰੇ ਆਪਣੇ ਮਤ ਪੇਸ਼ ਕਰੋ। ਐਂਡ ਨੈਕਸਟ, ਮੱਧਕਾਲੀ ਪੰਜਾਬੀ ਸੂਫੀ ਕਾਵਿ ਦਾ ਦਾਰਸ਼ਨਿਕ ਪਿਛੋਕੜ ਬਿਆਨਦਿਆਂ ਰਾਜਨੀਤਿਕ ਮਹੱਤਵ ਦੇ ਮੰਤਵ ਬਾਰੇ ਵਿਸਥਾਰ ਨਾਲ ਵਿਚਾਰ ਕਰੋ। ਐਂਡ ਨੈਕਸਟ ਕੁਐਸਚਨ, ਗੁਰਮਤਿ ਕਾਵਿ ਤਤਕਾਲੀ ਇਤਿਹਾਸਿਕ ਅਤੇ ਸੱਭਿਆਚਾਰਕ ਚੁਣੌਤੀਆਂ ਨੂੰ ਭਰਪੂਰ ਹੁੰਗਾਰਾ ਭਰਦਾ ਹੈ ਕਿਵੇਂ? ਉਦਾਹਰਨਾਂ ਦਿੰਦੇ ਹੋਏ ਸਪਸ਼ਟ ਕਰੋ। ਐਂਡ ਨੈਕਸਟ ਹੈ, ਪੰਜਾਬੀ ਬੀਰ ਕਾਵਿ ਦਾ ਇਤਿਹਾਸਕ ਪਿਛੋਕੜ ਉਲੀਕਦਿਆਂ ਹੋਇਆਂ ਇਸ ਦੇ ਨਿਕਾਸ ਅਤੇ ਵਿਕਾਸ ਉੱਪਰ ਚਰਚਾ ਕਰੋ। ਐਂਡ ਨੈਕਸਟ ਹੈ, ਮੱਧਕਾਲੀਨ ਸਾਹਿਤ ਵਿੱਚ ਗੁਰਮਤਿ ਕਾਵਿ ਅਨਿੱਖੜਵਾਂ ਬਿੰਦੂ ਕਿਉਂ ਹੈ? ਇਸ ਕਾਵਿ ਧਾਰਾ ਦੇ ਆਰੰਭ ਅਤੇ ਵਿਕਾਸ ਬਾਰੇ ਲਿਖੋ। ਅੱਗੇ ਹੈ, ਸੂਫੀ ਮਤ ਤੋਂ ਕੀ ਭਾਵ ਹੈ? ਪੰਜਾਬੀ ਸੂਫੀ ਕਾਵਿ ਧਾਰਾ ਦੇ ਇਤਿਹਾਸਿਕ ਅਤੇ ਦਾਰਸ਼ਨਿਕ ਪਿਛੋਕੜ ਉੱਪਰ ਚਾਨਣਾ ਪਾਓ। ਪੰਜਾਬੀ ਸੂਫੀ ਕਵਿਤਾ ਦੇ ਭਿੰਨ-ਭਿੰਨ ਵਿਕਾਸ ਪੜਾਵਾਂ ਦੀ ਮਹੱਤਤਾ ਸਥਾਪਿਤ ਕਰੋ। ਹਾਂਜੀ ਸਟੂਡੈਂਟਸ, ਕਈ ਕੁਐਸਚਨ ਦੇ ਆਨਸਰ ਸੇਮ ਹੈ, ਉਸ ਨੂੰ ਮੋਲਡ ਕਰਕੇ ਇੱਥੇ ਦਿੱਤਾ ਗਿਆ। ਇਸੇ ਤਰ੍ਹਾਂ ਤੁਹਾਡੇ ਪੇਪਰ ਦੇ ਵਿੱਚ ਵੀ ਕੁਐਸਚਨ ਮੋਲਡ ਕਰਕੇ ਆ ਸਕਦੇ ਹੈ। ਨੈਕਸਟ ਹੈ, ਗੁਰਮਤਿ ਕਾਵਿ ਦੇ ਦਾਰਸ਼ਨਿਕ ਪਿਛੋਕੜ ਬਾਰੇ ਜਾਣਕਾਰੀ ਦਿਓ। ਐਂਡ ਨੈਕਸਟ ਹੈ, ਗੁਰਮਤਿ ਅਤੇ ਸੂਫੀ ਕਾਵਿ ਧਾਰਾ ਦੇ ਸਾਂਝੇ ਅਤੇ ਨਿਖੜਵੇਂ ਵਿਚਾਰਧਾਰਕ ਆਧਾਰਾਂ ਦੀ ਪਛਾਣ ਕਰਵਾਓ। ਭਾਗ ਦੂਜਾ, ਜਿਸ ਦੇ ਵਿੱਚ ਕੁਐਸਚਨਸ ਹੈ, ਫਰੀਦ ਬਾਣੀ ਵਿੱਚ ਆਤਮਿਕ ਅਨੁਭਵ ਅਤੇ ਨੈਤਿਕ ਸੋਝੀ ਦੇ ਦੂਹਰੇ ਪ੍ਰਤੀਮਾਨ ਸਿਰਜੇ ਗਏ ਹਨ, ਕਿਵੇਂ? ਚਰਚਾ ਕਰੋ। ਐਂਡ ਨੈਕਸਟ ਹੈ, ਸ਼ੇਖ ਫਰੀਦ ਦੀਆਂ ਕਾਵਿ ਸੰਚਾਰ ਜੁਗਤਾਂ ਦੀ ਨਿਸ਼ਾਨਦੇਹੀ ਕਰੋ। ਐਂਡ then ਆਸਾ ਦੀ ਵਾਰ ਵਿੱਚ ਪੇਸ਼ ਤਤਕਾਲੀਨ ਸਮੇਂ ਦੀਆਂ ਧਾਰਮਿਕ ਅਤੇ ਸੱਭਿਆਚਾਰਕ ਵੰਗਾਰਾਂ ਨੂੰ ਆਪਣੇ ਅਧਿਐਨ ਦਾ ਵਿਸ਼ਾ ਬਣਾਓ। ਐਂਡ ਨੈਕਸਟ ਹੈ, ਆਸਾ ਦੀ ਵਾਰ ਦੇ ਰੂਪਾਕਾਰਕ ਆਧਾਰਾਂ ਦਾ ਅਧਿਐਨ ਕਰੋ। ਐਂਡ ਨੈਕਸਟ, ਆਸਾ ਦੀ ਵਾਰ ਦੀ ਕਾਵਿ ਸਾਰਥਿਕਤਾ ਬਾਰੇ ਚਰਚਾ ਕਰੋ। ਐਂਡ ਨੈਕਸਟ ਕੁਐਸਚਨ, ਭਾਈ ਗੁਰਦਾਸ ਦੀ ਪਹਿਲੀ ਵਾਰ ਦਾ ਕੀ ਉਦੇਸ਼ ਹੈ? ਗੁਰਮਤਿ ਦੇ ਪ੍ਰਸੰਗ ਵਿੱਚ ਇਸ ਦੀ ਕੀ ਮਹੱਤਤਾ ਹੈ? ਅੱਗੇ ਕੁਐਸਚਨ ਹੈ, ਭਾਈ ਗੁਰਦਾਸ ਦੀ ਪਹਿਲੀ ਵਾਰ ਦੇ ਕਾਵਿ ਸਰੂਪ ਬਾਰੇ ਚਰਚਾ ਕਰੋ। ਐਂਡ ਨੈਕਸਟ, ਆਸਾ ਦੀ ਵਾਰ ਵਿੱਚ ਸਮਾਜਿਕ ਧਾਰਮਿਕ ਵਰਤਾਰੇ ਦੀ ਪ੍ਰਤੀ ਪਾਖੰਡ ਖੰਡਨੀ ਸ਼ੈਲੀ ਦਾ ਵਿਸ਼ਲੇਸ਼ਣ ਪੇਸ਼ ਕਰੋ। ਐਂਡ ਨੈਕਸਟ ਹੈ, ਆਸਾ ਦੀ ਵਾਰ ਦਾ ਵਾਰ ਕਲਾ ਦੀ ਦ੍ਰਿਸ਼ਟੀ ਤੋਂ ਅਧਿਐਨ ਪੇਸ਼ ਕਰੋ। ਐਂਡ ਨੈਕਸਟ, ਆਸਾ ਦੀ ਵਾਰ ਦੇ ਦਾਰਸ਼ਨਿਕ ਅਤੇ ਰਚਨਾਤਮਕ ਆਧਾਰਾਂ ਦੀ ਚਰਚਾ ਕਰੋ। ਐਂਡ ਨੈਕਸਟ ਹੈ, ਬਾਬਾ ਫਰੀਦ ਦੀ ਰਚਨਾ ਵਿੱਚ ਬਿਰਹਾ ਨੂੰ ਸੁਲਤਾਨ ਦਾ ਦਰਜਾ ਦਿੱਤਾ ਗਿਆ, ਇਸ ਦੇ ਰੂਪ ਅਤੇ ਮਹੱਤਵ ਬਾਰੇ ਚਰਚਾ ਕਰੋ। ਐਂਡ ਨੈਕਸਟ, ਬਾਬਾ ਫਰੀਦ ਦੀ ਰਚਨਾ ਵਿੱਚ ਲੋਕਧਾਰਾ ਦੀਆਂ ਸੰਚਾਰ ਜੁਗਤਾਂ ਦੀ ਵਰਤੋਂ ਦੇ ਵਿਭਿੰਨ ਪਰਿਪੇਖ ਉਜਾਗਰ ਕਰੋ। ਐਂਡ ਨੈਕਸਟ ਹੈ, ਭਾਈ ਗੁਰਦਾਸ ਦੀ ਪਹਿਲੀ ਵਾਰ ਦਾ ਵਾਰ ਰੂਪ ਦੀ ਦ੍ਰਿਸ਼ਟੀ ਤੋਂ ਵਿਸ਼ਲੇਸ਼ਣ ਪੇਸ਼ ਕਰੋ। ਐਂਡ ਨੈਕਸਟ, ਭਾਈ ਗੁਰਦਾਸ ਦੀ ਪਹਿਲੀ ਵਾਰ ਗੁਰੂ ਨਾਨਕ ਦੇਵ ਦੇ ਮਿਸ਼ਨ ਦੀ ਵਿਆਖਿਆ ਕਰਦੀ ਹੈ, ਚਰਚਾ ਕਰੋ। ਐਂਡ ਨੈਕਸਟ ਕੁਐਸਚਨ ਹੈ, ਆਸਾ ਦੀ ਵਾਰ ਵਿੱਚ ਤਤਕਾਲੀ ਪੰਜਾਬੀ ਸਮਾਜ ਅਤੇ ਸੱਭਿਆਚਾਰ ਨੂੰ ਦਰਪੇਸ਼ ਚੁਣੌਤੀਆਂ ਦੀ ਜਿਹੜੀ ਨਿਸ਼ਾਨਦੇਹੀ ਕੀਤੀ ਗਈ ਹੈ, ਉਹਨਾਂ ਉੱਪਰ ਇੱਕ ਆਲੋਚਨਾਤਮਕ ਨਿਬੰਧ ਲਿਖੋ।
ਐਂਡ ਨੈਕਸਟ ਕੁਐਸਚਨ, ਆਸਾ ਦੀ ਵਾਰ ਦੇ ਕਾਵਿ ਸੁਹਜ ਬਾਰੇ ਤੁਸੀਂ ਕੀ ਜਾਣਦੇ ਹੋ? ਵਿਸਥਾਰ ਵਿੱਚ ਉੱਤਰ ਦਿਓ। ਐਂਡ ਨੈਕਸਟ ਕੁਐਸਚਨ ਹੈ, ਫਰੀਦ ਬਾਣੀ ਵਿੱਚ ਦਰਵੇਸ਼ ਅਤੇ ਦਰਵੇਸ਼ੀ ਦੀ ਬਹੁਤ ਚਰਚਾ ਹੈ। ਸ਼ਬਦ ਅਤੇ ਸ਼ਲੋਕਾਂ ਨੂੰ ਆਧਾਰ ਬਣਾਉਂਦੇ ਹੋਏ ਇਹਨਾਂ ਦੋਨਾਂ ਸੰਕਲਪਾਂ ਦੇ ਗੁਣ ਲੱਛਣ ਬਿਆਨ ਕਰੋ। ਐਂਡ ਨੈਕਸਟ ਹੈ, ਫਰੀਦ ਬਾਣੀ ਵਿੱਚ ਮਨੁੱਖ ਨੂੰ ਨੈਤਿਕ ਅਤੇ ਸਦਾਚਾਰਿਕ ਗੁਣਾਂ ਦੇ ਧਾਰਨੀ ਹੋਣ ਉੱਪਰ ਬਹੁਤ ਬਲ ਦਿੱਤਾ ਗਿਆ ਹੈ। ਸ਼ਬਦਾਂ ਤੇ ਸ਼ਲੋਕਾਂ ਵਿੱਚ ਉਦਾਹਰਨਾਂ ਦੇ ਕੇ ਆਪਣੇ ਉੱਤਰ ਦੀ ਪੁਸ਼ਟੀ ਕਰੋ। ਐਂਡ ਨੈਕਸਟ ਕੁਐਸਚਨ, ਭਾਈ ਗੁਰਦਾਸ ਦੀ ਪਹਿਲੀ ਵਾਰ ਵਿੱਚ ਉਸ ਵੇਲੇ ਪ੍ਰਚਲਿਤ ਵੱਖ-ਵੱਖ ਦਾਰਸ਼ਨਿਕ ਪ੍ਰਣਾਲੀਆਂ ਦੀ ਚਰਚਾ ਹੈ। ਉਹਨਾਂ ਪ੍ਰਣਾਲੀਆਂ ਉੱਪਰ ਰੋਸ਼ਨੀ ਪਾਓ। ਐਂਡ then Bhai Gurdas ਦੀ ਪਹਿਲੀ ਵਾਰ ਵਿੱਚ ਚਿਤਰਿਤ ਗੁਰ ਇਤਿਹਾਸ ਬਾਰੇ ਤੁਸੀਂ ਕੀ ਜਾਣਦੇ ਹੋ? ਨੈਕਸਟ ਕੁਐਸਚਨ, ਆਸਾ ਦੀ ਵਾਰ ਦੀ ਜੁਗਤ ਨੂੰ ਸਪਸ਼ਟ ਕਰੋ ਅਤੇ ਇਸ ਵਿਚਲੀਆਂ ਕਲਾ ਜੁਗਤਾਂ ਬਾਰੇ ਵਿਸਥਾਰ ਵਿੱਚ ਲਿਖੋ। ਐਂਡ then ਆਸਾ ਦੀ ਵਾਰ ਦੇ ਸਮਾਜਿਕ ਸਰੋਕਾਰਾਂ ਬਾਰੇ ਵਿਸਥਾਰ ਵਿੱਚ ਲਿਖੋ। ਐਂਡ then Baba Farid ਦੇ ਸ਼ਲੋਕਾਂ ਵਿਚਲੇ ਸੰਵਾਦ ਦੇ ਪ੍ਰਸ਼ਨਾਂ ਬਾਰੇ ਵਿਚਾਰ ਚਰਚਾ ਕਰੋ। ਐਂਡ ਨੈਕਸਟ ਹੈ, ਭਾਈ ਗੁਰਦਾਸ ਪਹਿਲੀ ਵਾਰ ਦੀ ਜੁਗਤ ਦੀ ਕਲਾ ਸੰਬੰਧੀ ਜਾਣਕਾਰੀ ਦਿਓ। ਐਂਡ then ਸ਼ਲੋਕ ਬਾਬਾ ਫਰੀਦ ਬਾਣੀ ਦੇ ਪ੍ਰਮੁੱਖ ਸਰੋਕਾਰਾਂ ਬਾਰੇ ਚਰਚਾ ਕਰੋ। ਐਂਡ ਨੈਕਸਟ ਹੈ, ਭਾਈ ਗੁਰਦਾਸ ਦੀ ਪਹਿਲੀ ਵਾਰ ਦੇ ਪ੍ਰਮੁੱਖ ਸਰੋਕਾਰਾਂ ਬਾਰੇ ਚਰਚਾ ਕਰੋ। ਐਂਡ then ਇਸ਼ਕ ਹਕੀਕੀ ਦੇ ਹਵਾਲੇ ਨਾਲ ਬਾਬਾ ਫਰੀਦ ਜੀ ਦੀ ਬਾਣੀ ਦੇ ਵਿਸ਼ਾ ਵਸਤੂ ਦੀ ਧਾਰਮਿਕ ਵਿਲੱਖਣਤਾ ਬਾਰੇ ਆਪਣੇ ਵਿਚਾਰ ਲਿਖੋ। ਐਂਡ ਨੈਕਸਟ ਕੁਐਸਚਨ, ਬਾਣੀ ਰੂਪ ਸ਼ਬਦ ਅਤੇ ਸ਼ਲੋਕ ਨੂੰ ਵਿਚਾਰਦਿਆਂ ਬਾਬਾ ਫਰੀਦ ਜੀ ਦੀ ਬਾਣੀ ਦਾ ਰੂਪਗਤ ਅਧਿਐਨ ਕਰੋ। ਐਂਡ ਨੈਕਸਟ ਹੈ, ਗੁਰੂ ਨਾਨਕ ਦੇਵ ਜੀ ਦੀ ਬਾਣੀ ਆਸਾ ਦੀ ਵਾਰ ਦੇ ਮੂਲ ਵਿਸ਼ੇ ਦਾ ਤਤਕਾਲੀ ਸਮਾਜ ਅੰਦਰ ਸਦਾਚਾਰਕ ਮਹੱਤਵ ਕੀ ਸੀ? ਆਪਣਾ ਮਤ ਪੇਸ਼ ਕਰੋ। ਐਂਡ then ਆਸਾ ਦੀ ਵਾਰ ਦੇ ਰਾਗ, ਰੂਪ ਤੇ ਛੰਦ ਬਾਰੇ ਵਿਚਾਰ ਕਰਦਿਆਂ ਸੰਪੂਰਨ ਬਣਤਰ ਦੀ ਵਿਸ਼ਲੇਸ਼ਣਾਤਮਕ ਵਿਆਖਿਆ ਕਰੋ। ਐਂਡ ਨੈਕਸਟ ਹੈ, ਭਾਰਤੀ ਧਾਰਮਿਕ ਗਿਆਨ ਪਰੰਪਰਾ ਨੂੰ ਵਿਚਾਰਦਿਆਂ ਭਾਈ ਗੁਰਦਾਸ ਰਚਿਤ ਪਹਿਲੀ ਵਾਰ ਦੀ ਦਾਰਸ਼ਨਿਕ ਵਿਲੱਖਣਤਾ ਬਾਰੇ ਮਤ ਪੇਸ਼ ਕਰੋ। ਐਂਡ ਨੈਕਸਟ ਹੈ, ਕਾਵਿ ਸ਼ਾਸਤਰ ਦੀ ਦ੍ਰਿਸ਼ਟੀ ਤੋਂ ਭਾਈ ਗੁਰਦਾਸ ਰਚਿਤ ਪਹਿਲੀ ਵਾਰ ਦੀਆਂ ਰੂਪਗਤ ਦੀਆਂ ਖੂਬੀਆਂ ਦਾ ਅਧਿਐਨ ਕਰੋ। ਅੱਗੇ ਹੈ, ਆਸਾ ਦੀ ਵਾਰ ਦੇ ਵਿਸ਼ੇ ਵਸਤੂ ਦਾ ਮੰਥਨ ਕਰੋ ਅਤੇ ਆਪਣੇ ਵਿਚਾਰਾਂ ਦੀ ਪੁਸ਼ਟੀ ਰਚਨਾ ਵਿੱਚੋਂ ਤੁਕਾ ਦਿਓ। ਅੱਗੇ ਹੈ, ਆਸਾ ਦੀ ਵਾਰ ਦੇ ਆਧਾਰ ਤੇ ਗੁਰੂ ਨਾਨਕ ਦੇਵ ਜੀ ਦੇ ਵਿਚਾਰਧਾਰਕ ਦ੍ਰਿਸ਼ਟੀਕੋਣ ਦੀ ਚਰਚਾ ਕਰੋ। ਐਂਡ ਨੈਕਸਟ ਹੈ, ਸ਼ੇਖ ਫਰੀਦ ਬਾਣੀ ਅਤੇ ਗੁਰਬਾਣੀ ਵਿੱਚ ਬਹੁਤ ਸਾਰੀ ਸਾਂਝ ਦ੍ਰਿਸ਼ਟੀਗੋਚਰ ਹੁੰਦੀ ਹੈ। ਇਸ ਕਥਨ ਦੀ ਰੋਸ਼ਨੀ ਵਿੱਚ ਫਰੀਦ ਬਾਣੀ ਅਤੇ ਗੁਰਬਾਣੀ ਦੀਆਂ ਪ੍ਰਮੁੱਖ ਸਮਾਨਤਾਵਾਂ ਦੀ ਚਰਚਾ ਕਰੋ। ਐਂਡ ਨੈਕਸਟ, ਬਾਬਾ ਫਰੀਦ ਦੀ ਭਾਸ਼ਾ ਸ਼ੈਲੀ ਤੇ ਬਿੰਬ ਵਿਧਾਨ ਦੀਆਂ ਜੁਗਤਾਂ ਬਾਰੇ ਲਿਖੋ। ਐਂਡ ਨੈਕਸਟ, ਸ਼ਲੋਕ ਸ਼ੇਖ ਫਰੀਦ ਜੀ ਵਿੱਚ ਦਰਜ ਸ਼ਲੋਕ ਤੇ ਸੁਹਜ ਸ਼ਾਸਤਰੀ ਆਧਾਰਾਂ ਨੂੰ ਉਦਾਹਰਨਾਂ ਦੇ ਕੇ ਅਧਿਐਨ ਦਾ ਕੇਂਦਰ ਬਣਾਓ। ਐਂਡ ਨੈਕਸਟ ਹੈ, ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਬਾਬਾ ਫਰੀਦ ਜੀ ਦੀ ਬਾਣੀ ਦੀ ਮੌਤ ਦੇ ਸੰਕਲਪ ਦੀ ਵਿਆਖਿਆ ਕਰੋ। ਨੈਕਸਟ ਹੈ, ਵਾਰ ਦੀ ਵਿਧਾਗਤ ਪਰਿਭਾਸ਼ਾ ਉਲੀਕਦੇ ਹੋਏ ਭਾਈ ਗੁਰਦਾਸ ਦੀ ਪਹਿਲੀ ਵਾਰ ਦਾ ਰੂਪਾਕਾਰਕ ਵਿਸ਼ਲੇਸ਼ਣ ਕਰੋ।
ਭਾਈ ਗੁਰਦਾਸ ਦੀ ਪਹਿਲੀ ਵਾਰ ਵਿੱਚੋਂ ਉਦਾਹਰਨਾਂ ਦੇ ਕੇ ਦੱਸੋ ਕਿ ਗੁਰੂ ਨਾਨਕ ਦੇਵ ਜੀ ਦਾ ਇਤਿਹਾਸਿਕ ਜਾਂ ਮਿਥਿਹਾਸਿਕ ਕਿਹੋ ਜਿਹਾ ਬਿੰਬ ਪੇਸ਼ ਹੋਇਆ ਹੈ। ਐਂਡ then ਵਾਰ ਕਲਾ ਦੀ ਦ੍ਰਿਸ਼ਟੀ ਤੋਂ ਆਸਾ ਦੀ ਵਾਰ ਦੀ ਵਾਰ ਕਲਾ ਦੀ ਪਰਖ ਕਰੋ, ਪੁਸ਼ਟੀ ਲਈ ਢੁਕਵੀਆਂ ਉਦਾਹਰਨਾਂ ਵੀ ਦਿਓ। ਐਂਡ ਨੈਕਸਟ ਹੈ, ਆਸਾ ਦੀ ਵਾਰ ਦੇ ਇੰਨੇ ਹਰਮਨ ਪਿਆਰੇ ਹੋਣ ਦੇ ਕਾਰਨਾਂ ਦੀ ਪੜਚੋਲ ਕਰੋ। ਐਂਡ then Bhai Gurdas ਦੀ ਪਹਿਲੀ ਵਾਰ ਇਤਿਹਾਸਿਕ ਤੱਤਾਂ ਦਾ ਨਿਰੂਪਣ ਹੋਇਆ ਹੈ, ਇਹ ਇਤਿਹਾਸਿਕ ਤੱਥ ਕਿਹੜੇ-ਕਿਹੜੇ ਹਨ, ਚਰਚਾ ਕਰੋ। ਅੱਗੇ ਹੈ, ਭਾਈ ਗੁਰਦਾਸ ਦੀ ਪਹਿਲੀ ਵਾਰ ਵਿੱਚ ਕਿਹੜੀਆਂ-ਕਿਹੜੀਆਂ ਦਾਰਸ਼ਨਿਕ ਪੱਧਤੀਆਂ ਦੀ ਚਰਚਾ ਹੈ, ਰੌਸ਼ਨੀ ਪਾਓ। ਉਸ ਤੋਂ ਬਾਅਦ ਭਾਈ ਗੁਰਦਾਸ ਜੀ ਦੀ ਬਾਣੀ ਗੁਰਮਤਿ ਵਿਚਾਰਧਾਰਾ ਦਾ ਸਾਰ ਅਤੇ ਕੁੰਜੀ ਹੈ, ਕਥਨ ਦੇ ਪ੍ਰਸੰਗ ਵਿੱਚ ਆਪਣੇ ਵਿਚਾਰ ਪੇਸ਼ ਕਰੋ। ਐਂਡ ਨੈਕਸਟ ਹੈ, ਭਾਈ ਗੁਰਦਾਸ ਦੀ ਪਹਿਲੀ ਵਾਰ ਦੇ ਦਾਰਸ਼ਨਿਕ, ਕਾਵਿ ਸ਼ਾਸਤਰੀ ਅਤੇ ਸਹੁਜ ਸ਼ਾਸਤਰੀ ਗੁਣਾਂ ਦੀ ਪਛਾਣ ਕਰਾਓ। ਐਂਡ ਨੈਕਸਟ ਹੈ, ਬਾਬਾ ਫਰੀਦ ਨੂੰ ਕੁਝ ਵਿਦਵਾਨਾਂ ਨੇ ਪਹਿਲੇ ਪੜਾਅ ਦਾ ਸੂਫੀ ਮੰਨਿਆ ਹੈ, ਕੀ ਤੁਸੀਂ ਇਸ ਵਿਚਾਰ ਨਾਲ ਸਹਿਮਤ ਹੋ? ਖੰਡਨ ਦਾ ਮੰਥਨ ਕਰੋ। ਐਂਡ then Farid ਬਾਣੀ ਵਿਸ਼ੇ ਅਤੇ ਭਾਸ਼ਾ ਪ੍ਰਯੋਗ ਦੋਹਾਂ ਪੱਖਾਂ ਤੋਂ ਮੁੱਢਲੇ ਪੰਜਾਬੀ ਕਾਵਿ ਦੀ ਸਨਮਾਨਯੋਗ ਪੱਧਤੀ ਹੈ, ਕਿਵੇਂ? ਵਿਆਖਿਆ ਕਰੋ। ਐਂਡ then ਗੁਰਮਤਿ ਕਾਵਿ ਵਿਚਲੇ ਇੱਕ ਈਸ਼ਵਰਵਾਦ ਦੇ ਸਿਧਾਂਤ ਬਾਰੇ ਆਪਣੇ ਵਿਚਾਰ ਪ੍ਰਗਟ ਕਰੋ, ਆਧਾਰ ਆਸਾ ਦੀ ਵਾਰ ਨੂੰ ਬਣਾਓ। ਐਂਡ then ਗੁਰਮਤਿ ਕਾਵਿ ਦੀਆਂ ਸੰਚਾਰ ਜੁਗਤਾਂ ਬਾਰੇ ਤੁਸੀਂ ਕੀ ਜਾਣਦੇ ਹੋ? ਆਸਾ ਦੀ ਵਾਰ ਵਿੱਚੋਂ ਉਦਾਹਰਨਾਂ ਦੇ ਕੇ ਸਪਸ਼ਟ ਕਰੋ। ਐਂਡ ਨੈਕਸਟ ਹੈ, ਪੰਜਾਬੀ ਸੂਫੀ ਕਾਵਿ ਭਾਰਤੀ ਅਤੇ ਇਸਲਾਮੀ ਦਰਸ਼ਨ ਅਤੇ ਸੱਭਿਆਚਾਰਾਂ ਦਾ ਸੁੰਦਰ ਸੁਮੇਲ ਹੈ, ਫਰੀਦ ਬਾਣੀ ਨੂੰ ਆਧਾਰ ਬਣਾਉਂਦਿਆਂ ਬਹਿਸ ਕਰੋ। ਐਂਡ ਨੈਕਸਟ ਹੈ, ਪੰਜਾਬੀ ਭਾਸ਼ਾ ਅਤੇ ਸਾਹਿਤ ਨੂੰ ਬਾਬਾ ਫਰੀਦ ਦੀ ਵਡਮੁੱਲੀ ਦੇਣ ਹੈ, ਕਿਵੇਂ? ਮਿਸਾਲ ਦੇ ਕੇ ਉੱਤਰ ਦੀ ਪੁਸ਼ਟੀ ਕਰੋ। ਐਂਡ ਨੈਕਸਟ ਹੈ, ਭਾਈ ਗੁਰਦਾਸ ਨੂੰ ਗੁਰਮਤਿ ਦਾ ਵਿਆਖਿਆਕਾਰ ਮੰਨਿਆ ਗਿਆ ਹੈ, ਇਸ ਕਥਨ ਦੀ ਪ੍ਰੋੜਤਾ ਲਈ ਉਹਨਾਂ ਦੀ ਪਹਿਲੀ ਵਾਰ ਵਿੱਚੋਂ ਉਦਾਹਰਨਾਂ ਦਿਓ। ਐਂਡ ਨੈਕਸਟ ਕੁਐਸਚਨ, ਭਾਈ ਗੁਰਦਾਸ ਦੀ ਪਹਿਲੀ ਵਾਰ ਨੂੰ ਗੁਰੂ ਨਾਨਕ ਦੀ ਵਾਰ ਵੀ ਕਿਹਾ ਜਾਂਦਾ ਹੈ, ਕਿਉਂ? ਵਾਰ ਵਿੱਚ ਚਿੱਤਰਿਤ ਬਿੰਬ ਬਾਰੇ ਵਿਸਤ੍ਰਿਤ ਚਰਚਾ ਕਰੋ। ਐਂਡ ਨੈਕਸਟ ਹੈ, ਆਸਾ ਦੀ ਵਾਰ ਦੀਆਂ ਕਲਾ ਜੁਗਤਾਂ ਦੇ ਭੇਦਾਂ ਦੇ ਪੈਟਰਨਾਂ ਬਾਰੇ ਵਿਸਥਾਰ ਵਿੱਚ ਲਿਖੋ। ਐਂਡ ਨੈਕਸਟ, ਆਸਾ ਦੀ ਵਾਰ ਦੇ ਪ੍ਰਮੁੱਖ ਸਰੋਕਾਰ ਕਿਹੜੇ ਹਨ, ਚਰਚਾ ਕਰੋ। ਐਂਡ then Baba Farid ਦੇ ਸ਼ਲੋਕਾਂ ਵਿਚਲੇ ਦ੍ਰਿਸ਼ ਚਿੱਤਰ ਬਾਰੇ ਵੇਰਵੇ ਦੇ ਕੇ ਚਰਚਾ ਕਰੋ। ਐਂਡ then Bhai Gurdas ਪਹਿਲੀ ਵਾਰ ਤੇ ਆਧਾਰਿਤ ਸ਼ੈਲੀ ਦੀਆਂ ਵਿਲੱਖਣਤਾ ਸੰਬੰਧੀ ਜਾਣਕਾਰੀ ਦਿਓ। ਐਂਡ ਨੈਕਸਟ, ਭਾਈ ਗੁਰਦਾਸ ਪਹਿਲੀ ਵਾਰ ਦੇ ਵਿਸ਼ਾ ਪੱਖ ਬਾਰੇ ਵੇਰਵੇ ਦੇ ਕੇ ਚਰਚਾ ਕਰੋ। ਐਂਡ ਨੈਕਸਟ ਹੈ, ਸ਼ਲੋਕ ਕਾਵਿ ਰੂਪ ਦੀਆਂ ਜੁਗਤਾਂ ਬਾਰੇ ਚਰਚਾ ਕਰੋ। ਹਾਂਜੀ ਸਟੂਡੈਂਟਸ, ਇਹ ਸੀ ਤੁਹਾਡੇ ਮੋਸਟ ਇੰਪੋਰਟੈਂਟ ਕੁਐਸਚਨਸ। ਪਰਚਾ ਤੀਜਾ, ਆਪਸ਼ਨ ਦੂਜੀ, ਗੁਰਮਤਿ ਅਤੇ ਸੂਫੀ ਕਾਵਿ। ਇਸ ਦੇ ਨਾਲ ਸੰਬੰਧਿਤ ਕੁਝ ਲੈਕਚਰਸ ਤੁਹਾਨੂੰ ਇੱਥੋਂ ਮਿਲ ਜਾਣਗੇ, ਤੁਸੀਂ ਉੱਥੋਂ ਆਪਣੀ ਤਿਆਰੀ ਕਰ ਸਕਦੇ ਹੋ। ਆਉਣ ਵਾਲੇ ਸਮੇਂ ਦੇ ਵਿੱਚ ਇਸ ਨਾਲ ਸੰਬੰਧਿਤ ਹੋਰ ਵੀ ਵੀਡੀਓ ਪਾਏ ਜਾ ਸਕਦੇ ਹਨ। Thank you so much, best of luck. ਮਿਲਦੇ ਹਾਂ ਅਸੀਂ ਆਪਣੇ ਅਗਲੇ ਵੀਡੀਓ ਵਿੱਚ।